ਹਾਂਜੀ ਦੋਸਤੋ, ਇਦਾਂ ਦੀ ਟੱਕਰ ਵੀ ਕਿਤੇ ਹੀ ਦੇਖਣ ਨੂੰ ਮਿਲਦੀ ਹੈ। ਭੂਰੀ ਛੰਨਾ ਵਾਲਾ ਹੋਇਆ ਫਿਰਦਾ ਗਰਮ ਕਨੇਡਾ ਦੇ ਲਾਸਟ ਕਬੱਡੀ ਕੱਪ ਤੇ ਖੁਸ਼ੀ ਤੇ ਥਾਪੀਆਂ ਨਹੀਂ, ਥਾਪੇ ਮਾਰੇ ਐ।
ਦਾ ਵਾਧਾ ਕਰਦਾ ਹੋਇਆ ਅਗਲੀ ਕਬੱਡੀ ਛੰਨਾ ਵਾਲੇ ਭੂਰੀ
ਦੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਪਈ ਹੋਈ। ਹਲਕਾ ਟੱਚ ਇਹ ਸ਼ਾਕੇ ਦਿਆਲਪੁਰ ਨੂੰ ਕਰਕੇ ਇੱਕ ਆਹ ਵੱਜਦੀ ਆ ਥਾਪੀ।
ਇਹ ਛੰਨਾ ਵਾਲਾ ਭੂਰੀ ਆ।
ਮੈਚ ਬਰਾਬਰੀ ਤੇ ਕੁਲਵੀਰ ਸਹੋਤਾ ਜੀ ਵੀ ਬੈਠੇ ਆ। ਉਹ ਦੇਖਿਓ ਭੂਰੀ, ਉਹ ਵੱਜਦੀ ਥਾਪੀ, ਉਹ ਵੱਜੀ ਥਾਪੀ, ਉਹ ਖੜ ਗਈ ਉਂਗਲ, ਉਹ ਖੜ ਗਈ ਉਂਗਲ ਮੇਰੇ ਵੀਰਿਓ। ਭੁੱਲਰ ਪਰਿਵਾਰ ਨੇ ਦੁਨੀਆ ਵੇਖੇ ਖੜ ਖੜ ਕੇ।
ਹਾਂਜੀ, ਕਿੱਦਾਂ ਲੱਗੀ ਭੂਰੀ ਛੰਨਾ ਵਾਲੇ ਦੀ ਖੇਡ? ਇਹ ਵੀ ਦੁਨੀਆ ਦੀਵਾਨੀ ਹੈ ਚੋਬਰ ਦੀ।
ਕੋਕੇ ਜੜ ਜੜ ਕੇ ਅਗਲੇ ਸਾਲ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।